ਹਾਂਜੀ, welcome ਹੋ ਗਿਆ ਜੀ ਸਾਰੇ ਭਰਾਵਾਂ ਦਾ ਸਾਡੇ ਚੈਨਲ pigeon unpluged ਤੇ। ਹੋਰ ਸਾਰੇ ਦੋਸਤਾਂ, ਭਰਾਵਾਂ, ਸੱਜਣਾਂ ਦਾ ਕੀ ਹਾਲ ਚਾਲ ਆ? ਕਿਵੇਂ ਚੱਲਦੀ kboterbazi? ਮੌਸਮ ਤੁਹਾਨੂੰ ਪਤਾ ਹੀ ਥੋੜ੍ਹਾ ਬਾਰਿਸ਼ ਵਾਲਾ ਚੱਲਦਾ। ਜਿਹੜੇ ਵੀ ਦੋਸਤ ਸੱਜਣ ਨਵੇਂ ਆਏ ਚੈਨਲ ਤੇ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਚੈਨਲ ਦਾ ਨਾਮ ਹੈਗਾ ਜੀ pigeon unplugged, ਤੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਪਤਾ ਲੱਗਦਾ ਰਹੇ। ਹੋਰ ਸੁਣਾਓ ਦੋਸਤੋ, ਕੀ ਹਾਲ ਚਾਲ? ਠੀਕ ਠਾਕ ਸਾਰਿਆਂ ਦਾ? ਤੇ ਬਾਕੀ ਸਭ ਤੋਂ ਪਹਿਲਾਂ ਸਾਰਿਆਂ ਵੀਰਾਂ ਭਰਾਵਾਂ ਦਾ ਬੜਾ ਸ਼ੁਕਰੀਆ, thank you. ਪਿੱਛੇ ਆਪਾਂ ਜਿਹੜੀ ਵੀਡੀਓ ਲਾਈ ਸੀ, ਬਹੁਤ ਵਧੀਆ ਵੀਡੀਓ ਰਿਸਪੌਂਸ ਆਇਆ, ਬਹੁਤ ਵਧੀਆ, ਸਾਰਿਆਂ ਐਪਰੀਸ਼ੀਏਟ ਕੀਤਾ ਤੇ ਬਹੁਤ ਕਮੈਂਟ ਵੀ ਕੀਤੇ ਲੋਕਾਂ ਨੇ, ਤੇ ਸਾਰੇ ਭਰਾਵਾਂ ਦਾ ਬੜਾ thank you, ਤਹਿ ਦਿਲੋਂ ਧੰਨਵਾਦ। ਤੇ ਜਿਵੇਂ ਕਿ ਕੋਈ ਸਵਾਲ ਸੱਜਣਾਂ ਨੇ, ਦੋਸਤਾਂ ਨੇ ਪੁੱਛਿਆ, ਉਸੇ ਕੜੀ ਦੇ ਵਿੱਚ ਹੀ ਅੱਜ ਅੱਗੇ ਇੱਕ ਵੀਡੀਓ ਲੈ ਕੇ ਆਏ ਆਪਾਂ। ਬਹੁਤ ਹੀ ਵਧੀਆ ਤੁਹਾਨੂੰ ਮੈਂ ਵੀਰ ਜੀ ਇੱਕ ਤਰੀਕਾ ਦੱਸੂੰਗਾ। ਐਵੇਂ ਇੰਨਾ ਕਿਸੇ ਕੋਲ ਟਾਈਮ ਨਹੀਂ ਹੈਗਾ ਮੈਂ ਤੁਹਾਨੂੰ ਦੱਸਾਂ। ਪੁਰਾਣੇ ਲੋਕ ਹੀ ਜਿਹੜੇ ਯਾਰ ਇੰਨੀਆਂ ਨਸਲਾਂ ਬਣਾ ਕੇ ਇੰਨਾ ਸਮਾਂ ਦਾ, ਅੱਜ ਕੱਲ੍ਹ ਇੰਨੀ ਤੇਜ਼ੀ ਆ ਗਈ ਹੈ, ਲੋਕ ਆਂਦੇ ਵੀ ਅੱਜ kboter ਰੱਖੀਏ ਤੇ ਕੱਲ੍ਹ ਨੂੰ ਸਾਨੂੰ ਰਿਜ਼ਲਟ ਮਿਲ ਜੇ। ਠੀਕ ਹੈ ਜੀ। ਤੇ ਚਲੋ ਪੋਸੀਬਲ ਹੈ ਨਹੀਂ ਵੀ ਇਹ ਚੀਜ਼, ਪੋਸੀਬਲ ਵੀ ਹੈ ਹੀ ਆ ਯਾਰ। ਮੈਂ ਤੁਹਾਨੂੰ ਕੀ ਦੱਸਾਂ, ਸਾਰਾ ਕੁਝ ਹੀ ਪੋਸੀਬਲ ਹੈ ਜੇ ਆਪਾਂ ਕਰਨ 'ਤੇ ਆਈਏ ਤੇ। ਬੜਾ ਵਧੀਆ ਮੈਂ ਤੁਹਾਨੂੰ ਇੱਕ ਤਰੀਕਾ ਦੱਸੂੰਗਾ ਜੋੜੇ ਲਾਉਣ ਦਾ। ਮੰਨ ਲਓ ਵੀ ਤੁਹਾਨੂੰ ਰਿਜ਼ਲਟ ਉਹਦਾ 4 ਮਹੀਨਿਆਂ 'ਚ ਮਿਲ ਜੂਗਾ। ਠੀਕ ਹੈ ਜੀ। ਤੇ ਉਹਨੂੰ ਤੁਸੀਂ ਉਸੇ ਤਰੀਕੇ ਨਾਲ ਚੱਲਦੇ ਰਹੋ ਤੇ ਵਧੀਆ kboter ਬਹੁਤ ਵਧੀਆ ਉੱਡਦੇ, ਬੜੇ ਵਧੀਆ kboter ਚੰਗੇ ਬਣਦੇ ਆ। ਇੱਕ ਇੱਕ, ਡੇਢ ਡੇਢ, ਦੋ ਦੋ ਵਜੇ ਤੱਕ ਵੀ kboter, ਕਈ ਦੇ ਸ਼ਾਮਾਂ ਤੱਕ ਵਾਲੇ ਵੀ ਬਣ ਜਾਂਦੇ ਗਰਮੀ। ਤੇ ਬਾਕੀ ਇੱਕ ਹੋਰ ਗੱਲ ਆਪਾਂ ਜੇ ਕਰੀਏ ਯਾਰ, ਕੋਈ ਵੀਰ ਭਰਾ ਪਿੱਛੇ ਪੁੱਛਦੇ ਯਾਰ ਤੁਸੀਂ ਕਿੰਨੀਆਂ ਬਾਜ਼ੀਆਂ ਜਿੱਤੇ, ਕੋਈ ਆਪ ਤੁਸੀਂ ਜਿੱਤੇ ਕਿ ਨਹੀਂ ਜਿੱਤੇ, ਬੜੇ ਸਵਾਲ ਪੁੱਛਦੇ ਆ। ਚਲੋ ਕਿਸੇ ਵੇਲੇ ਨਹੀਂ, ਮੈਂ ਨਾ ਇਗਨੋਰ ਕਰ ਦਿੰਦਾ। ਦੱਸਣ ਨੂੰ ਤੇ ਗੱਲਾਂ ਆਪਾਂ ਉੱਥੇ ਕਮੈਂਟਾਂ 'ਚ ਜਵਾਬ ਵੀ ਦੇ ਸਕਦੇ ਹਾਂ, ਪਰ ਨਹੀਂ ਦੇਈਦਾ ਜਵਾਬ। ਤੇ ਯਾਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਚੀਜ਼ਾਂ ਦੱਸਣ ਨੂੰ ਅਸੀਂ ਵੀ ਦੱਸੀ ਜਾਂਦੇ, ਲੋਕ ਵੀ ਦੱਸੀ ਜਾਂਦੇ ਆ। ਯੂਟਿਊਬ 'ਤੇ ਵੈਸੇ ਮੇਰੇ ਹਿਸਾਬ ਨਾਲ ਤਾਂ ਬੜੇ ਘੱਟ ਹੀ ਗਿਣੇ ਚੁਣੇ ਚੈਨਲ ਹੈ ਯਾਰ ਜਿਹੜਾ ਕੋਈ ਸੱਚਾਈ ਦੱਸਦਾ। ਅਸੀਂ ਸੱਚਾਈ ਦੱਸਦੇ ਹਾਂ ਯਾਰ, ਉਹਦੇ 'ਤੇ ਅਸਰ ਕਰਨਾ ਨਹੀਂ ਕਰਨਾ ਤੁਹਾਡੀ ਆਪਣੀ ਮਰਜ਼ੀ 'ਤੇ ਡਿਪੈਂਡ ਕਰਦਾ। ਹੁਣ ਲੋਕ ਆਂਦੇ ਆ ਯਾਰ ਤੁਸੀਂ ਫੋਰਡ ਜਿੱਤੇ ਜਾਂ ਟਰੈਕਟਰ, ਯਾਰ ਫੋਰਡ ਟਰੈਕਟਰ ਜਿੱਤ ਕੇ ਕੋਈ kboterbazi ਤਾਂ ਨਹੀਂ ਬਣ ਜਾਂਦਾ, ਠੀਕ ਨਹੀਂ? ਤੇ ਗੱਲਾਂ ਬੜੀਆਂ ਯਾਰ ਵਿੱਚੋਂ ਨਿਕਲਦੀਆਂ ਜੇ ਗੱਲਾਂ ਕਰਨ 'ਤੇ ਆਈਏ ਆਪਾਂ। ਤੇ ਚਲੋ ਆਪਾਂ ਇੰਨੀ ਡੀਪਲੀ ਨਹੀਂ ਜਾਣਾ। ਬਾਕੀ ਯਾਰ ਆਪਾਂ ਸੈਟਿਸਫਾਈ ਹਾਂ ਜਿੰਨੇ ਆਪਾਂ ਬਾਜ਼ੀਆਂ ਛੱਡੀ ਦੀਆਂ 5, 7, 10। ਮੈਂ ਤੈਨੂੰ ਘਰ ਦਾ ਸ਼ੌਂਕ ਕਰਦਾ, ਮੈਂ ਅੱਗੇ ਵੀ ਤੁਹਾਨੂੰ ਦੱਸਿਆ। ਤੇ ਬਾਹਰ ਦੇ kboter ਆਪਾਂ ਨਹੀਂ ਆਪਣੇ ਕੋਲ ਸਮਾਂ ਨਹੀਂ ਹੁੰਦਾ, ਨਾ ਹੀ ਆਪਾਂ ਛੱਡੀ ਦੇ। ਤੇ ਘਰ ਆਪਾਂ ਵਧੀਆ, ਤੁਸੀਂ ਲਾਗੇ ਬੰਨੇ ਵੀ ਪੁੱਛ ਲਓ ਯਾਰ, ਜਿਸ ਤਰ੍ਹਾਂ ਕਈਆਂ ਬੰਦਿਆਂ ਨੂੰ ਪਤਾ ਹੀ ਆਪਣੇ ਪਿੰਡ ਦਾ ਸਾਰਾ ਕੁਛ ਕਿ ਕਿੰਨੀਆਂ ਕੁ ਆਪਾਂ ਬਾਜ਼ੀਆਂ ਜਿੱਤਦੇ ਜਾਂ ਲੋਕ ਕਿੰਨੇ ਕੁ ਸਾਨੂੰ ਜਾਣਦੇ ਆ। ਯਾਰ ਆਪਾਂ ਨੂੰ ਸ਼ੌਂਕ ਉਡਾਉਣ ਦਾ, ਫਿਰ ਉਡਾਉਣ ਦਾ ਸ਼ੌਂਕ ਵੀ ਫੁੱਲ ਗਰਮੀ 'ਚ। ਅਤੇ ਉਦੋਂ ਫਿਰ ਮੈਂ ਕਦੀ ਬਾਜੀ ਨਹੀਂ ਲਾਈ ਅਤੇ ਨਾ ਹੀ ਮੈਂ ਇਹ ਪ੍ਰਣ ਕੀਤਾ ਵੀ ਬਾਜੀ ਨਹੀਂ ਲਾਉਣੀ, ਕਿਉਂਕਿ ਜਿਸ ਤਰ੍ਹਾਂ ਲੋਕ ਕਹਿੰਦੇ ਕਿ ਜੂਆ ਆਇਆ, ਅਤੇ ਆਪਾਂ ਫਿਰ ਉਹ ਚੀਜ਼ ਤੋਂ ਕਿਨਾਰਾ ਹੀ ਕੀਤਾ, ਲੜਾਈ ਝਗੜਾ ਵੱਧਦਾ ਉਹ ਚੀਜ਼ 'ਚ। ਕੱਪਾਂ 'ਚ ਛੱਡੀ ਦਾ, ਕੱਪਾਂ 'ਚ ਭਾਵੇਂ ਕੋਈ ਕਿੱਡਾ ਵੀ ਵੱਡਾ ਖਿਡਾਰੀ ਹੋਵੇ, ਉੱਥੇ ਆਪਾਂ ਵੀ ਐਂਟਰੀ ਕਰਾਈ ਦੀ ਆ। ਅਤੇ ਰੱਬ ਨੂੰ ਜਾਣ ਦੇਣੀ, ਆਪਾਂ ਝੂਠ ਕੀ ਬੋਲਣਾ ਯਾਰ, ਆਪਾਂ ਨੰਬਰਾਂ 'ਚ ਰਹਿੰਦੇ ਹਾਂ, ਪਹਿਲੇ ਚੌਂ ਪੰਜਾਂ 'ਚ ਆਪਾਂ ਹੋਈਦਾ। ਇਹ ਮਾਣ ਵਾਲੀ ਗੱਲ ਚਲੋ ਹੈ ਹੀ ਆ, ਮੈਂ ਕੋਈ ਉਹ ਨਹੀਂ ਕਹਿੰਦਾ ਵੀ ਬੜੀ ਮੈਂ ਆਪਣੇ ਆਪ ਨੂੰ ਕਹਾਂ ਯਾਰ ਮੈਂ ਬੜਾ ਵੱਡਾ ਖਿਡਾਰੀ ਹਾਂ। ਆਪਣਾ ਸ਼ੌਂਕ ਹੁੰਦਾ, ਆਪਣਾ ਆਨੰਦ ਲੈਂਦੇ ਹਾਂ, ਬਸ ਸਭ ਤੋਂ ਵੱਡੀ ਖੁਸ਼ੀ ਇਹੋ ਹੀ ਆ। ਅਸੀਂ ਕਿਸੇ ਨੂੰ ਰੁਪਈਆ 2, 3, 4 ਲੱਖ ਦੇ ਕੇ ਉਸਤਾਦ ਨਹੀਂ ਧਾਰਿਆ, ਸਾਡੇ ਵਰਗਾ ਸਾਡਾ ਉਸਤਾਦ ਆ, ਬੜਾ ਵਧੀਆ, ਰੱਬ ਕੋਲ ਡਰ ਕੇ ਰਹਿਣ ਵਾਲਾ, ਉਹੋ ਜਿਹੇ ਬੰਦੇ ਆਪਾਂ ਵਾਂ। ਆਪਾਂ ਨੂੰ ਜ਼ਿਆਦਾ ਲਾਲਚ ਨਹੀਂ ਹੈਗਾ ਐਵੇਂ ਵੀ ਮੈਂ ਫੋੜ ਜਿੱਤ ਲਾਂ ਅਤੇ ਮੈਂ ਉਹ ਜਿੱਤ ਲਾਂ। ਅਤੇ ਬਾਕੀ ਗਰਮੀ 'ਚ ਜਿਹੜਾ ਮਰਜ਼ੀ ਵੱਡਾ ਕੱਪ ਹੁੰਦਾ ਵੀ ਉੱਥੇ ਆਪਾਂ ਐਂਟਰੀ ਕਰਾਈ ਦੀ ਆ ਅਤੇ ਉੱਥੇ ਨਜ਼ਾਰਾ ਫੁੱਲ ਲਈਦਾ ਆਪਣਾ, ਬਸ ਇਹੋ ਹੀ ਆਪਣਾ ਨਜ਼ਾਰਾ, ਇਹੋ ਹੀ ਆਪਣਾ ਸ਼ੌਂਕ ਆ ਬਸ। ਅਤੇ ਇੱਕ ਮੈਂ ਚੀਜ਼ ਹੋਰ ਦੱਸਣੀ ਚਾਹੁੰਦਾ ਯਾਰ, ਕਈ ਬੰਦੇ ਆਂਦੇ ਤੂੰ ਕਿੰਨੀਆਂ ਛੱਡੀਆਂ ਬਾਹਰ, ਕਿੰਨੀਆਂ ਜਿੱਤੀਆਂ। ਯਾਰ ਮੈਂ ਨਾ ਉਹ ਗੱਲ ਆ ਜਾਂਦੀ ਫਿਰ, ਤੁਸੀਂ ਕਿੱਡਾ ਵੀ ਵੱਡਾ ਉਸਤਾਦ ਲੈ ਆਓ ਜਾਓ ਯਾਰ, ਉਹਨੂੰ ਕਹੇ ਭੈਣ ਚੋ ਜਾਲ 'ਤੇ ਸ਼ਾਮਾਂ ਨੂੰ kboter ਬਿਠਾ ਕੇ ਦਿਖਾ ਦੇ ਜਾ, ਫੁੱਲ ਗਰਮੀ ਦੇ ਵਿੱਚ 45, 46 ਡਿਗਰੀ ਟੈਂਪਰੇਚਰ ਹੋਵੇ, ਜਿੱਡਾ ਮਰਜ਼ੀ ਕੋਈ ਉਸਤਾਦ ਤਕੜਾ ਆਪਣੇ ਆਪ ਨੂੰ ਕਹਿੰਦਾ ਹੋਵੇ ਵੀ ਮੈਂ ਤਕੜਾ ਉਸਤਾਦ ਆ, ਅਤੇ ਇੱਥੇ ਸਾਡੇ ਆ ਜੇ, ਜਦੋਂ ਲੱਗਾ ਹੁੰਦਾ ਨਾ 10 ਫੁੱਟ ਦਾ ਜਾਲ, ਅਤੇ ਬੜੇ ਬੜੇ ਸ਼ਾਮਾਂ ਨੂੰ ਬਹਿਣ ਵਾਲੇ ਵੀ 11 ਵਜੇ ਥੱਲੇ ਡਿੱਗਦੇ ਆ ਕੇ। ਅਤੇ ਅਸੀਂ ਉਹੋ ਜਿਹੀ kboterbazi ਕਰਦੇ ਹਾਂ ਘਰ ਵਾਲੀ। ਘਰ ਵਾਲੀ kboterbazi ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਬਈ ਔਖੀ ਆ ਬਾਹਰ ਵਾਲੀ kboterbazi ਨਾਲੋਂ। ਬਾਹਰ ਤਾਂ 10 ਵਜੇ ਤੱਕ ਉੱਡਣ ਵਾਲਾ kboter ਵੀ ਸ਼ਾਮਾਂ ਪਾ ਜਾਂਦਾ, ਅਤੇ ਘਰ ਜੇ ਉਸਤਾਦ ਦੇ ਵਿੱਚ ਜਾਨ ਆ ਨਾ ਥੱਲੇ, ਜੇ ਉਸਤਾਦ ਦੇ ਵਿੱਚ ਕਾਬਲੀਅਤ ਆ, ਤੇ ਉਹਦੇ kboter ਉੱਡਦੇ ਆ, ਘਰ kboter ਉੱਡਦੇ ਨਹੀਂ, ਠੀਕ ਹੈ ਨਾ। ਅਤੇ ਆਹ ਗੱਲਾਂ ਬਾਤਾਂ। ਛਤਰੀ ਇੱਕ ਥੱਲੇ ਲਾ ਕੇ ਤੇ 10 ਵਜੇ ਵਾਲੇ ਵੀ ਭਾਵੇਂ 1 ਵਜੇ ਬਿਠਾ ਦਿਓ। ਇੱਥੇ ਸਾਡੇ ਛਤਰੀਆਂ ਨਹੀਂ ਹੁੰਦੀਆਂ, ਸਾਡੇ ਜਾਲਾਂ ਦੇ kboter ਉੱਡਦੇ ਆ, ਜਿਸ ਤਰ੍ਹਾਂ ਦੇਸੀ kboter ਜਾਲਾਂ ਦੇ ਉਡਾਈ ਦੇ, ਅਤੇ ਉੱਥੇ ਆਉਂਦਾ ਨਜ਼ਾਰਾ ਫਿਰ ਗਰਮੀ ਦੇ ਵਿੱਚ। ਅਤੇ ਜਿਹਦਾ 1, 2 ਵਜੇ ਬਹਿੰਦਾ ਨਾ, ਉਹਨੂੰ ਵੀ ਲੋਕ ਆਂਦੇ ਯਾਰ ਬੜੇ ਤਗੜੇ kboter ਉੱਡੇ ਆ। ਅਤੇ ਜਦੋਂ ਦੜਿਆਂ ਦੇ ਵਿੱਚ 12, 1 ਵਜੇ ਬਾਜ਼ੀਆਂ ਖਤਮ ਹੋਣ ਡੀਆਂ ਹੁੰਦੀਆਂ, ਉਦੋਂ ਵੀ ਲੋਕਾਂ ਦੇ ਜਾਲਾਂ 'ਤੇ 3-3, 4-4 ਵਜੇ kboter ਬਹਿੰਦੇ ਇੱਥੇ ਘਰਾਂ 'ਚ। ਚਲੋ ਘਰ ਦੀਆਂ ਬਾਜ਼ੀਆਂ ਦਾ ਇਹ ਆ ਵੀ kboter ਥੋੜ੍ਹਾ ਜਿਹਾ ਸੌਖਾ ਵੀ ਬਹਿੰਦਾ ਵਾ। ਬਾਹਰ ਤੇ ਤੁਹਾਨੂੰ ਪਤਾ ਯਾਰ kboter ਘਰ ਲੱਭਦਾ ਲੱਭਦਾ ਟਾਈਮ ਕਰ ਜਾਂਦਾ।
ਤੇ ਜਦੋਂ ਐਵਰੇਜ ਦੀ ਬਾਜ਼ੀ ਉਡਾਈਏ, ਫਿਰ ਪਤਾ ਲੱਗਦਾ ਜਦੋਂ ਛੇ ਦੇ ਛੇ kboter ਪੂਰੇ ਕਰਨੇ ਪੈਂਦੇ ਆ। ਬਾਹਰ ਤੇ ਕੀ, ਬਾਹਰ ਤੇ ਉੱਡਦਾ ਵੀ ਰਹਿ ਜੇ ਤੇ kboter ਜਿੱਤ ਜਾਂਦਾ। ਇੱਥੇ ਇਹੋ ਜਿਹਾ ਕੰਮ ਨਹੀਂ ਹੁੰਦਾ। ਕਈ ਲੋਕਾਂ ਨੂੰ ਨਹੀਂ ਪਤਾ, ਉਹਨਾਂ ਦੀ ਮੈਂ ਜਾਣਕਾਰੀ ਵਾਸਤੇ ਦੱਸਿਆ। ਵੈਸੇ ਪਿੱਛੇ ਮੈਂ ਵੀਡੀਓ ਵੀ ਇੱਕ ਪਾਈ ਹੈ ਵੀ ਬਾਹਰ ਦੀਆਂ ਤੇ ਘਰ ਦੀਆਂ ਬਾਜ਼ੀਆਂ 'ਚ ਫਰਕ ਆ। ਇਹ ਨਹੀਂ ਵੀ ਉੱਡਦਾ kboter ਰਹਿ ਗਿਆ, ਹੱਥ ਭਾਵੇਂ ਆਵੇ ਨਾ ਆਵੇ ਤੇ ਬਾਜੀ ਜਿੱਤ ਗਿਆ। ਵੀਰ, ਇੱਥੇ ਪੰਜ kboter ਉਡਾਏ ਆ, ਪੰਜਾਂ ਦਾ ਟਾਈਮ ਬਣਾ, ਪੰਜੇ ਘਰ ਬਿਠਾਉਣੇ ਪੈਂਦੇ ਆ, ਠੀਕ ਆ। ਤੇ ਸਾਡੇ ਛਤਰੀ ਛੁਤਰੀ ਵਾਲੇ kboter ਜਿਹੜੇ ਹੁੰਦੇ ਆ ਨਾ ਗਰਮੀਆਂ ਦੇ ਵਿੱਚ, ਫਿਰ ਉਹ ਕੋਠਿਆਂ 'ਤੇ ਬਹਿੰਦੇ ਫਿਰਦੇ ਹੁੰਦੇ ਆ। ਛਤਰੀ 'ਤੇ ਨਹੀਂ kboter ਚੜ੍ਹਦੇ ਗਰਮੀ 'ਚ, ਤੁਹਾਨੂੰ ਵੀ ਪਤਾ ਸਾਰੇ ਭਰਾਵਾਂ, ਠੀਕ ਆ। ਤੇ ਚਲੋ, ਇਹ ਗੱਲਾਂ ਮੈਂ ਉਹਨਾਂ ਬੰਦਿਆਂ ਵਾਸਤੇ ਕਹੀਆਂ ਸੀ ਜਿਹੜੇ ਬੰਦੇ ਤਨਕੀਦ ਕਰਦੇ, ਵਿੱਚ ਪੁਆਇੰਟ ਕਰਦੇ ਆ ਕੇ ਯਾਰ ਵੀ ਤੁਸੀਂ ਕਿੰਨੀ ਜਿੱਤੇ, ਨਹੀਂ ਜਿੱਤੇ, ਉਹਨਾਂ ਬੰਦਿਆਂ ਵਾਸਤੇ ਜਵਾਬ, ਬਾਕੀ ਕਿਸੇ ਸੱਜਣ ਵਾਸਤੇ ਨਹੀਂ। ਸਾਰੇ ਸਾਡੇ ਰਿਸਪੈਕਟਫੁਲ ਯੋਗ ਆ, ਸਾਰੇ ਉਸਤਾਦ ਆ, ਸਾਰੇ ਹੀ ਵਧੀਆ ਯਾਰ, ਆਪਾਂ ਕਿਸੇ ਨੂੰ ਮਾੜਾ ਨਹੀਂ ਆਂਹਦੇ, ਕਿਸੇ ਨੂੰ ਚੰਗਾ ਨਹੀਂ ਆਂਹਦੇ, ਠੀਕ ਆ। ਬਸ ਅਸੀਂ ਇੱਕ ਟੀਚਾ ਰੱਖਿਆ ਸੀ ਵੀ ਯਾਰ ਜਿਹੜੇ ਬੰਦਿਆਂ ਨੂੰ kboterbazi ਨਹੀਂ ਕੋਈ ਬਾਂਹ ਫੜਦਾ, ਜਿੰਨਾ ਕੁ ਸਾਨੂੰ ਆਉਂਦਾ ਅਸੀਂ ਆਪਣੇ ਚੈਨਲ ਦੱਸਾਂਗੇ। ਅਸੀਂ ਦੱਸੀਦਾ ਵੀ ਉਹ ਤੋਂ ਵੱਧ ਕੇ ਦੱਸੀਦਾ ਯਾਰ, ਜਿਹੜੀਆਂ ਆਪ ਚੀਜ਼ਾਂ ਕਰਦੇ ਆ। ਹੁਣ ਮੇਰਾ ਇੱਥੇ ਇੱਕ ਦੋ ਬੰਦੇ ਮੇਰੇ ਨਾਲ ਜੁੜੇ ਆ ਜਿਹੜੇ, ਉਹਨੂੰ ਜਾਣਦੇ ਵੀ ਉਹਨਾਂ ਨੂੰ ਪਤਾ ਵੀ ਜਿਵੇਂ ਮੈਂ ਦੱਸਦਾ ਸੀ ਉਸ ਤਰ੍ਹਾਂ ਹੀ kboter ਉਹਨਾਂ ਕੋਲ ਸਮਾਈ ਦੇ, ਠੀਕ ਆ, ਤੇ ਉਸ ਤਰ੍ਹਾਂ ਹੀ ਅਸੀਂ ਉਹਨਾਂ ਦੇ ਛਡਾਈ ਦੇ, ਠੀਕ ਆ ਮੇਰੇ ਭਰਾ। ਤੇ ਚਲੋ, ਗੱਲਾਂ 'ਚ ਗੱਲਾਂ ਨਿਕਲਦੀਆਂ ਹੁੰਦੀਆਂ, ਸਮਾਂ ਲੱਗ ਜਾਂਦਾ। ਤੇ ਬਾਕੀ ਯਾਰ ਇੱਕ ਨਾ ਵੀਡੀਓ ਬਹੁਤ, ਤਕਰੀਬਨ ਸਾਰੀਆਂ ਵੀਡੀਓ ਆਪਾਂ ਪਾਈਆਂ ਚੈਨਲ 'ਤੇ, ਮੇਰੇ ਭਰਾ ਪਿੱਛੇ ਜਾ ਕੇ ਵੇਖਿਆ ਕਰੋ, ਸਾਰਿਆਂ ਹੀ ਟੌਪਿਕਾਂ 'ਤੇ ਵੀਡੀਓ ਪਾਈਆਂ। ਫਿਰ ਵੀ ਜੇ ਕੋਈ ਟੌਪਿਕ ਅਨਕਵਰ ਹੋਵੇ ਤਾਂ ਦੱਸਿਓ ਮੇਰੇ ਭਰਾ, ਉੱਤੇ ਵੀ ਆਪਾਂ ਵੀਡੀਓ ਪਾਵਾਂਗੇ। ਤੇ ਬਾਕੀ ਹੁਣ ਆਉਣਾ ਆਪਣੇ ਟੌਪਿਕ ਵੱਲ। ਟੌਪਿਕ ਹੀ ਅੱਜ ਦਾ ਆਪਣਾ ਵੀ ਸਾਲਾਂ ਦਾ ਸਫ਼ਰ ਮਹੀਨਿਆਂ 'ਚ ਤੈਅ ਕਿਵੇਂ ਕਰਨਾ, ਕਿਵੇਂ ਜਲਦੀ ਵਧੀਆ kboter ਬਣਾਉਣੇ। ਯਾਰ, ਹਰ ਇੱਕ ਬੰਦੇ ਕੋਲ 5-7, 4-5 ਘੰਟੇ ਉੱਡਣ ਵਾਲੇ kboter ਹੁੰਦੇ ਜਾਂ ਕਬੂਤਰੇ ਹੁੰਦੇ ਆ। ਪੰਜ ਛੇ kboter ਹੋਣ, ਪੰਜ ਛੇ ਕਬੂਤਰੇ ਹੋਣ, ਐਂ ਵਧੀਆ ਉਹਨੂੰ ਡਿਵਰਮਿੰਗ ਕਰੋ ਚੰਗੀ ਤਰ੍ਹਾਂ। ਇਸ ਤਰ੍ਹਾਂ ਹੁਣ ਸੀਜ਼ਨ ਆ ਗਿਆ, ਵਧੀਆ ਪਲੇ ਹੋਣ, ਕੋਈ ਪ੍ਰੋਬਲਮ ਨਾ ਹੋਵੇ ਉਹਨਾਂ ਨੂੰ। ਇੱਕ ਚੀਜ਼ ਦਾ ਧਿਆਨ ਰੱਖਣਾ ਵੀ ਉਹ ਭੈਣ ਭਰਾ ਨਾ ਉਹਨਾਂ 'ਚ ਕੋਈ ਵੀ ਹੋਵੇ, ਵੀ ਪੰਜ kboter ਹੋਣ ਤੇ ਜਿਹੜੀਆਂ ਪੰਜ ਉਹਨਾਂ ਨਾਲ ਕਬੂਤਰੀਆਂ ਲਾਉਣੀਆਂ ਨਾ, ਉਹ ਉਹਨਾਂ ਤੋਂ ਹਟ ਕੇ ਹੀ ਦੂਜੀ ਨਸਲ ਦੀਆਂ ਹੋਣ ਜਾਂ ਉਸੇ ਨਸਲ ਦੀਆਂ ਹੋਣ ਜਾਂ ਇੱਕ ਘਰ ਦੇ ਨਾ ਹੋਣ, ਲਹਿਦਾ ਹੋਣ, ਅਲੱਗ ਹੋਣ। ਪੰਜਾਂ ਕਬੂਤਰਾਂ ਲਓ ਜਾਂ ਚਾਰ kboter ਲਓ ਜਾਂ ਛੇ kboter ਲਓ, ਓਨੀਆਂ ਕਬੂਤਰੀਆਂ ਲੈ ਕੇ ਇੱਕ ਖੁੱਡੇ ਛੱਡ ਦਿਓ, ਬਸ ਰੱਬ ਹਵਾਲੇ। ਜਿਹਦੇ ਨਾਲ ਲੱਗਦਾ ਆ ਜੋੜਾ, ਇੱਕ ਨਾਲ ਲੱਗਦਾ, ਦੋਵਾਂ ਨਾਲ ਲੱਗਦਾ, ਲੱਗਣ ਦਿਓ। ਜਿਹੜੇ ਬੱਚੇ ਆਂਡੇ ਨਿਕਲਦੇ ਆ, ਉਹਨਾਂ ਬੱਚਿਆਂ ਦਾ ਰਿਜ਼ਲਟ ਵੇਖ ਕੇ ਦੱਸਿਓ। ਕੋਈ ਜ਼ਿਆਦਾ ਸਮਾਂ ਨਹੀਂ ਲੱਗਣਾ, 4 ਕੁ ਮਹੀਨੇ ਦਾ ਸਾਰਾ ਪ੍ਰੋਸੈਸ ਆ। ਤੇ ਜੇ ਨਾ ਤੁਹਾਡੇ kboter ਉੱਡਣਗੇ ਤੇ ਯਾਰ ਫਿਰ ਤੁਸੀਂ ਜੋ ਮਰਜ਼ੀ ਕਹਿ ਲਿਓ, ਇੰਨਾ ਵਧੀਆ ਤਰੀਕਾ ਨਾਲ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਮੈਂ ਖੁਦ ਇਹ ਚੀਜ਼ 'ਤੇ ਪ੍ਰੈਕਟੀਕਲ ਕੀਤਾ, ਐਕਸਪੈਰੀਮੈਂਟ ਕੀਤਾ। ਹਜੇ ਵੀ ਮੈਂ ਦੋ ਤਿੰਨ ਚਾਰ ਜੋੜੇ ਇਸ ਤਰ੍ਹਾਂ ਹੀ ਛੱਡ ਦਿੰਦਾ ਹੁੰਦਾ, ਜਿਹਦੇ ਨਾਲ ਲੱਗਣਾ ਰੱਬ ਵੱਲੋਂ ਕੁਦਰਤੀ ਜਿਹੜਾ ਕੰਮ ਹੋਇਆ ਹੋਵੇ ਨਾ, ਰੱਬ ਸਿੱਧੀਆਂ ਹੀ ਪਾਉਂਦਾ ਹੁੰਦਾ। ਅਤੇ ਕਰਕੇ ਵੇਖਿਓ ਅਤੇ ਫਿਰ ਮੈਨੂੰ ਦੱਸਿਓ। 3-4 ਮਹੀਨੇ ਦਾ ਪ੍ਰੋਸੈਸ ਆ, ਤੁਸੀਂ ਆਪੇ ਵੇਖ ਲੈਣਾ ਵੀ ਰਿਜ਼ਲਟ ਆਉਂਦਾ ਕਿ ਨਹੀਂ ਆਉਂਦਾ। ਅਤੇ ਬੜਾ ਵਧੀਆ ਇਹ ਨਿੱਕਾ ਜਿਹਾ ਇੱਕ ਟ੍ਰਿਕ ਆ, ਮੈਂ ਅਕਸਰ ਹੀ ਯੂਜ਼ ਕਰਦਾ ਇਹਨੂੰ ਯਾਰ। ਆਪਾਂ ਨੂੰ ਕਿਸੇ ਨੇ ਦੱਸਿਆ ਨਹੀਂ, ਮੈਂ ਤੁਹਾਨੂੰ ਐਵੇਂ ਕਹਾਂ, ਆਪਣੇ ਦਿਮਾਗ ਨਾਲ ਹੀ ਇਹ ਕਾਢ ਕੱਢੀ ਆ। ਕਾਢ ਤੇ ਕੀ, ਇੱਕ ਰੱਬ ਵੱਲੋਂ ਹੀ ਫੁਰਨਾ ਫੁਰਿਆ ਜਦੋਂ ਤੇ ਬਸ ਨਹੀਂ ਜਦੋਂ ਸਮਝ ਹੁੰਦੀ ਇਹਨਾਂ ਚੀਜ਼ਾਂ ਦੀ, ਉਦੋਂ ਇਹ ਕੰਮ ਕਰ ਲਈਦੇ। ਬਾਕੀ ਯਾਰ ਜੇ ਲੋਕ ਕਹਿੰਦੇ ਜੋੜਾ ਮੈਂ ਇੰਨਾ ਲਾਉਣਾ, ਓਨਾ ਲਾਉਣਾ, ਜੇ ਇੰਨੇ ਇੰਨੇ ਕੋਈ ਜੋੜੇ ਲਾਉਣ ਵਾਲਾ ਹੋਵੇ ਤੇ ਯਾਰ ਫਿਰ ਉਹਨੂੰ 20-20 ਜੋੜੇ, 30-30 ਜੋੜੇ ਰੱਖਣ ਦੀ ਲੋੜ ਨਾ ਪਵੇ। ਕੋਈ ਹੈਗੇ ਸੀ ਪੁਰਾਣੇ ਖਿਡਾਰੀ, ਅੱਜ ਦੇ ਸਮੇਂ 'ਚ ਕੋਈ ਗਿਣਤੀ 'ਚ ਉਂਗਲੀਆਂ 'ਤੇ ਗਿਣਨ ਜੋਗੇ ਹੋਣਗੇ ਜਿਹੜੇ ਸਮਝ ਰੱਖਦੇ ਆ ਕਬੂਤਰਾਂ ਦੀ, ਜਿਹਨਾਂ ਨੂੰ ਪਤਾ ਵਾ। ਬਹੁਤ ਘੱਟ, ਗਿਣੇ ਚੁਣੇ ਮੈਂ ਕਹੂੰਗਾ, ਉਹ ਕਿਸੇ ਨੂੰ ਦੱਸਦੇ ਕੁਝ ਨਹੀਂ, ਠੀਕ ਆ। ਉਹ ਆਂਹਦੇ ਦੱਸਾਂ ਕੋਈ ਨਹੀਂ, ਸਾਰਾ ਕੁਝ ਨਾਲ ਲੈ ਕੇ ਜਾਣਾ। ਅਤੇ ਮੈਂ ਤਾਂ ਕਹਿੰਦਾ ਵੀ ਟਰਾਂਸਫਰ ਕਰਨਾ ਚਾਹੀਦਾ, ਜਿੰਨਾ ਤੁਹਾਨੂੰ ਹੁਨਰ ਆਉਂਦਾ, ਜਿੰਨਾ ਟਰਾਂਸਫਰ ਕਰਾਂਗੇ ਅਤੇ ਓਨਾ ਹੀ ਰੱਬ ਤੁਹਾਨੂੰ ਹੋਰ ਦਿੰਦਾ ਹੁੰਦਾ, ਠੀਕ ਹੈ ਜੀ। ਅਤੇ ਬਾਕੀ ਕਮੈਂਟ ਕਰਕੇ ਦੱਸੋ ਵੀਡੀਓ ਕਿਹੋ ਜਿਹੀ ਲੱਗੀ। ਅਤੇ ਅੱਗੇ ਯਾਰ ਜੇ ਕਿਸੇ ਨੂੰ ਹੋਰ ਡਿਟੇਲ 'ਚ ਜਾਣਾ, ਲਾਈਨ ਬਰੀਡ ਕੀ ਹੁੰਦੀ ਆ, ਕ੍ਰੋਸ ਬਰੀਡ ਕੀ ਹੁੰਦੀ ਆ, ਇਹਦੇ ਬਾਰੇ ਕੋਈ ਜਾਣਕਾਰੀ ਲੈਣੀ ਚਾਹੁੰਦਾ ਦੱਸਿਓ ਜ਼ਰੂਰ, ਇਹਦੇ ਬਾਰੇ ਵੀ ਆਪਾਂ ਵੀਡੀਓ ਪਾ ਦਾਂਗੇ ਜਿੰਨੀ ਆਪਾਂ ਨੂੰ ਨੌਲੇਜ ਹੈ। ਇਹ ਬਿਲਕੁਲ ਸਾਇੰਟੀਫਿਕ ਤਰੀਕੇ ਨਾਲ ਕਿਵੇਂ ਪਿਓਰ kboter ਕਰਨੇ ਆ, ਕਿਵੇਂ ਕਰੀਦੇ ਆ ਅਤੇ ਉਹਨਾਂ 'ਚੋਂ ਡਾਉਣ ਵਾਲੇ ਬਣਾਉਣੇ ਆ, ਉਹਦੇ ਬਾਰੇ ਤੁਹਾਨੂੰ ਦੱਸ ਦਾਂਗੇ। ਅਤੇ ਇੱਕ ਹੋਰ ਚੀਜ਼ ਜਿਹੜੀ ਬੜੀ ਇੰਪੋਰਟੈਂਟ ਟੋਪਿਕ ਚੱਲਦਾ ਅੱਜ ਕੱਲ੍ਹ ਯਾਰ, ਘਰ ਵਾਲੇ kboter ਬਣਾਉਣੇ ਆ, ਬਾਹਰ ਛੱਡਣ ਵਾਲੇ kboter ਕਿਹੋ ਜਿਹੇ ਹੋਣੇ ਚਾਹੀਦੇ, ਛੋਟੇ ਪਿੰਡ 'ਤੇ ਉੱਡਣ ਵਾਲੇ ਕਿਹੋ ਜਿਹੇ ਹੋਣੇ ਚਾਹੀਦੇ ਆ ਅਤੇ ਵੱਡਿਆਂ ਪਿੰਡਾਂ 'ਤੇ, ਇਹਦੇ ਬਾਰੇ ਵੀ ਤੁਹਾਨੂੰ ਦੱਸ ਦਾਂਗੇ ਯਾਰ ਜਿੰਨੀ ਆਪਾਂ ਨੂੰ ਨੌਲੇਜ ਆਉਂਦੀ ਆ। ਔਰ 100% ਅਥੈਂਟਿਕ ਨੌਲੇਜ ਹੋਊਗਾ, 100% ਤੇ ਯਾਰ ਕੋਈ ਵੀ ਨਹੀਂ ਹੁੰਦਾ, 90% ਤੁਹਾਨੂੰ ਸਹੀ ਹੀ ਤੁਹਾਡਾ ਰਿਜ਼ਲਟ ਆਊਗਾ ਵੀ kboter ਛੋਟੇ ਪਿੰਡ 'ਤੇ ਉੱਡਣ ਵਾਲਾ ਕਿਹੋ ਜਿਹਾ ਹੋਣਾ ਚਾਹੀਦਾ, ਲੰਮੇ ਪਿੰਡ ਵੱਡੇ ਪਿੰਡ ਵਾਲਾ ਕਿਹੋ ਜਿਹਾ ਹੋਣਾ ਚਾਹੀਦਾ, ਅਤੇ ਜਿਹੜਾ ਗਵਾਚੇ ਨਾ ਅਤੇ ਬਾਜੀ ਵੀ ਜਿੱਤੇ। ਜਿੱਤਾਂ ਹਾਰਾਂ ਯਾਰ ਰੱਬ ਦੇ ਹੱਥ ਹੁੰਦੀਆਂ, ਆਪਾਂ ਐਵੇਂ ਗੱਲਾਂ ਕਰੀ ਜਾਂਦੇ ਯਾਰ। ਇਹ ਪਰਮਾਤਮਾ ਨੇ ਜਿਹਨੂੰ ਮਾਣ ਦੇਣਾ ਹੁੰਦਾ ਨਾ, ਜਿਹਨੂੰ ਜਿਹਦਾ ਨਾਂ ਕਰਨਾ ਹੁੰਦਾ, ਰੱਬ ਕਰਦਾ ਉਹਦਾ ਹੀ ਆ। ਇਸੇ ਕਰਕੇ ਕਹਿੰਦਾ ਹੁੰਦਾ ਮੈਂ ਕਿ ਕਿਸੇ ਦਾ ਮਾੜਾ ਨਾ ਸੋਚੋ ਯਾਰ, ਆਪਣਾ ਕਰਮ ਕਰੀ ਜਾਓ, ਰੱਬ ਫਲ ਆਪੇ ਦੇ ਦੂ, ਠੀਕ ਹੈ ਜੀ। ਅਤੇ ਚਲੋ ਇੰਨਾ ਹੀ ਕਹਿੰਦੇ ਹੋਏ ਅੱਜ ਦਾ ਟੋਪਿਕ ਸਮਾਪਤ ਕਰਦੇ ਆਪਾਂ, ਵੀਡੀਓ ਜ਼ਿਆਦਾ ਲੰਮੀ ਹੋ ਜਾਂਦੀ ਆ। ਅਤੇ ਇਸ ਕਰਕੇ ਮੇਰੇ ਵੀਰ ਕਈ ਫਿਰ ਕਰਦੇ ਯਾਰ 2 ਮਿੰਟ ਦੀ ਗੱਲ ਹੀ ਤੇ 14 ਮਿੰਟ ਲਾ ਤੇ। ਤੇ ਚਲੋ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਪੈਂਦਾ। ਤੇ ਮੇਰੇ ਭਰਾ ਬਣੇ ਰਿਹਾ ਕਰੋ ਨਾਲ, ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਯਾਰ ਗਰੁੱਪਾਂ 'ਚ, ਕਿਸੇ ਲੋੜਵੰਦ ਨੂੰ ਚੀਜ਼ ਦਾ ਪਤਾ ਲੱਗ ਜਾਂਦਾ। ਤੇ ਬਾਕੀ ਤੁਹਾਡੀ ਕਿਸਮਤ, ਤੁਹਾਡੇ ਕੋਲ ਖੋਹ ਨਹੀਂ ਸਕਦਾ। ਜਿਹੜਾ ਰੱਬ ਨੇ ਤੁਹਾਨੂੰ ਮਾਣ ਦੇਣਾ ਉਹ ਤੁਹਾਨੂੰ ਮਿਲਣਾ ਹੀ ਮਿਲਣਾ, ਜਿੱਥੇ ਕੋਈ ਮਰਜ਼ੀ ਭੱਜ ਲੇ, ਠੀਕ ਹੈ ਜੀ। ਨਹੀਂ ਤੇ ਜੇ ਨਹੀਂ ਨਾ ਦੇਣਾ ਤੇ ਉੱਡਦੇ ਵੀ ਕਿਸੇ ਵੇਲੇ ਬੇਗਾਨੇ ਘਰ ਜਾ ਡਿੱਗਦੇ ਹੁੰਦੇ ਆ, ਤੇ ਜਿਹਨੇ ਸੋਚਿਆ ਹੁੰਦਾ ਉਹਦਾ ਰੱਬ ਨੰਬਰ ਲਾ ਦਿੰਦਾ ਹੁੰਦਾ, ਠੀਕ ਹੈ। ਤੇ ਇੰਨਾ ਹੀ ਕਹਿੰਦੇ ਹੋਏ ਆਪ ਤੋਂ ਸਮਾਪਤੀ ਕਰਦੇ ਟੌਪਿਕ ਦੀ, ਤੇ ਜਲਦੀ ਮਿਲਦੇ ਹਾਂ ਨਵੇਂ ਟੌਪਿਕ ਨਾਲ। ਤੇ ਦੱਸਿਓ ਜ਼ਰੂਰ ਹੋਰ ਕਿਸੇ ਵੀ ਚੀਜ਼ ਦੀ ਕੋਈ ਵੀਡੀਓ ਚਾਹੀਦੀ ਆ, ਸੀਜ਼ਨ ਆਇਆ ਬਿਮਾਰੀ ਤੋਂ, ਕੋਈ ਆਪਣਾ ਮੰਨ ਲਓ ਜਿਸ ਤਰ੍ਹਾਂ ਕਹਿੰਦੇ ਆ ਪੋਟ ਬੰਦ, ਸੋਕੜਾ, ਇਹੋ ਜਿਹੀਆਂ ਕੋਈ ਵੀ ਚੀਜ਼ਾਂ ਦੀ ਵੀਡੀਓ ਚਾਹੀਦੀ, ਵੈਸੇ ਪਾਈਆਂ ਵਾ ਪਿੱਛੇ, ਜੇ ਨਹੀਂ ਤਾਂ ਆਪਾਂ ਹੁਣ ਨਵੇਂ ਤਰੀਕੇ ਨਾਲ ਸ਼ਾਰਟ 'ਚ ਵੀਡੀਓ ਪਾ ਦਾਂਗੇ। ਕਿਸੇ ਦਾ ਕੋਈ ਭਲਾ ਹੋ ਜੇ, ਕਿਸੇ ਜਾਨਵਰ ਦੀ ਜਾਨ ਬਚ ਜੇ, ਸਾਡਾ ਕੀ ਜਾਊ, ਠੀਕ ਹੈ ਜੀ। ਤੇ ਇੰਨਾ ਕਹਿੰਦੇ ਹੋਏ ਮੈਂ ਵੀਡੀਓ ਸਮਾਪਤ ਕਰਦਾ। ਧੰਨਵਾਦ ਸਾਰੇ ਭਰਾਵਾਂ ਦਾ, ਰੱਬ ਰਾਖਾ।